ਮਾਂ ਦਾ ਹਿੱਸਾ ਅਸੀਂ ਤਿੰਨੇ ਲਵਾਂਗੇ। ਹਿੱਸਾ ਲੈ ਕੇ ਅਸੀਂ ਜਿੱਥੇ ਮਰਜ਼ੀ ਰਹੀਏ।
ਇਹਨਾਂ ਨਾਲ ਰਹਿਣਾ ਨਹੀਂ।
ਅਸੀਂ ਇਹਨਾਂ ਨਾਲ ਨਹੀਂ ਰਹਿਣਾ ਜੀ। ਇੱਥੇ ਅਸੀਂ ਇਸ ਜਗ੍ਹਾ 'ਤੇ ਨਹੀਂ ਰਹਿਣਾ ਇਹਨਾਂ ਨਾਲ।
ਤੁਸੀਂ ਆਪਦਾ ਵਸਾਉਣ ਦਾ ਕੰਮ ਕਰੋ, ਤੁਸੀਂ ਘਰ ਨਹੀਂ ਵਸਾ ਸਕਦੇ। ਲੈ ਸਾਲੇ ਬਣੇ ਨੇ, ਜਿਆਦੇ ਤੇ ਉੱਧਰ ਦਿਖਾਉਂਦੇ ਨੇ। ਲੈ, ਇਹ ਕੋਈ ਗੱਲ ਹੈ ਕੋਈ ਇਹ ਤੁਹਾਡੀ?
ਆਪੇ ਕਹੀ ਜਾਂਦੇ ਨੇ ਵੀ ਅਸੀਂ ਬਸਣਾ ਨਹੀਂ। ਮਾਂ ਕਹਿ ਰਹੀ ਹੈ, ਧੀ ਕਹਿ ਰਹੀ ਹੈ ਵੀ ਅਸੀਂ ਉਰੇ ਨਹੀਂ ਰਹਿਣਾ ਕਹਿੰਦੇ।
ਰਹਿਣਾ ਨਹੀਂ, ਫਿਰ ਸਾਨੂੰ ਕਾਹਦੇ ਵਾਸਤੇ ਲਿਆਏ ਤੇ? ਸਾਨੂੰ ਮਿੱਟੀ ਕਢਾਉਣ ਲਿਆਏ ਤੇ? ਨਹੀਂ, ਸਾਨੂੰ ਕਿਹੜਾ ਉਰੇ ਮਿੱਟੀ ਕਢਾਉਣ ਵਾਸਤੇ ਲਿਆਏ ਤੇ? ਫਿਰ ਉੱਥੇ ਉਰੇ ਸਾਥੋਂ ਕੀ ਧਾਰ ਕਢਾਉਣੀ ਸੀ? ਉੱਥੇ ਤਾਂ ਸਾਨੂੰ ਉਰੇ ਕਾਹਦੇ ਵਾਸਤੇ ਲੈ ਕੇ ਆਏ?
ਆਹ ਦੇਖ ਲਓ, ਲਓ। ਆਹ ਦੇਖ ਸਕਦੇ ਹੋ ਜੀ, ਧਨੌਲੇ ਤੋਂ ਖਬਰਾਂ ਨੇ ਇਹ, ਧਨੌਲੇ ਦੀਆਂ ਖਬਰਾਂ ਨੇ ਇਹ। ਤੁਸੀਂ ਤਾਂ ਆਪੇ ਕਹੀ ਜਾਂਦੇ ਹੋ ਰਹਿੰਦੇ ਨਹੀਂ ਅਸੀਂ, ਅਸੀਂ ਕੀ ਕਰੀਏ?
ਨਹੀਂ ਬੋਲਿਆ, ਅਸੀਂ ਉਹਨਾਂ ਤੇ ਜ਼ੋਰ ਲਾਇਆ, ਹੁਣ ਤੁਸੀਂ ਆਟੇ ਦਾ ਸੀ ਹੋ ਕੇ ਖੜ ਕੇ।
ਨਹੀਂ, ਜੇ ਇਹਨਾਂ ਨਾਲ ਨਹੀਂ ਬੋਲਣਾ, ਨਾ ਬੋਲੋ। ਤੁਸੀਂ ਅੱਲਾ ਤੇ ਰਹੋ।
ਜਦੋਂ ਉਹਨਾਂ ਨੇ ਕਹਿਤਾ ਸੀ ਰਹਿੰਦੀਆਂ ਨਹੀਂ ਹੈਗੀਆਂ ਉਰੇ, ਤੁਹਾਨੂੰ ਲੈ ਕੇ ਆ ਗਈਆਂ ਧਨੌਲੇ ਇਹ। ਆਹ ਦੇਖੋ, ਇਹੋ ਜਿਹੇ ਮਸਲੇ ਵੀ ਆ ਜਾਂਦੇ ਨੇ, ਪਹਿਲਾਂ ਗੱਲ ਕਰਕੇ ਜਾਇਆ ਕਰੋ ਭਾਈ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਧਨੌਲੇ ਸ਼ਹਿਰ ਦੇ ਵਿੱਚ ਆਇਆ। ਆਪ ਵਿੱਚ ਭਾਈਆਂ ਦਾ ਵੀ ਇਤਰਾਜ਼ ਸੀ ਤੇ ਮੀਆਂ ਬੀਬੀ ਦਾ ਵੀ ਇਤਰਾਜ਼ ਸੀ। ਤੇ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਪਿਛਲੀਆਂ ਗੱਲਾਂ ਜਾਂ ਕੁਝ ਵੀ ਹੋਇਆ ਪਿੱਛੇ, ਅੱਜ ਤੋਂ ਬਾਅਦ ਇਹਨਾਂ ਦਾ ਨਵਾਂ ਸਿਸਟਮ ਕਰਿਆ ਇਹਨਾਂ ਨੇ ਵੀ ਭਾਈ ਇਹ ਸਾਨੂੰ ਨਾ ਮਾੜਾ ਬੋਲਣ, ਅਸੀਂ ਇਹਨਾਂ ਨੂੰ ਨਾ ਬੋਲੀਏ। ਇਹ ਅੱਜ ਤੋਂ ਬਾਅਦ ਉਰੇ ਕੈਮਰੇ ਲਵਾ ਦੇਣਗੇ, ਨਾਲੇ ਤਾਂ ਉਰੇ ਸਾਨੂੰ ਪਤਾ ਲੱਗ ਜੂਗਾ, ਇਹਨਾਂ ਨੂੰ ਨੰਬਰ ਅਸੀਂ ਆਪਦੇ ਦੇਤੇ ਵੀ ਇੱਥੇ ਕੌਣ ਗਲਤ ਹੈ, ਕੌਣ ਸਹੀ ਹੈ। ਇੱਕ ਮੈਂ ਬੇਨਤੀ ਕਰਦਾ ਸਾਰੇ ਪਰਿਵਾਰ ਨੂੰ ਵੀ ਭਾਈ ਰਲ ਮਿਲ ਕੇ ਰਹੋ, ਇਹਦੇ ਵਿੱਚ ਕੁਝ ਨਹੀਂ ਹੈਗਾ ਜਿਹੜੀ ਤੂੰ ਤੂੰ ਮੈਂ ਮੈਂ ਵਾਲੀ ਆ। ਮੈਂ ਕਹਿੰਦਾ ਵੀ ਯਾਰ ਤੁਹਾਡੀ ਲੜਾਈ ਹੈ, ਕਮਾਲ ਦੀ ਗੱਲ, ਹਾਲੇ ਵਿਆਹੇ ਨਹੀਂ ਤੁਸੀਂ, ਕੋਈ ਕੁੜੀ ਨਹੀਂ ਵਿਆਹੀ, ਇਹ ਮੁੰਡੇ ਨਹੀਂ ਵਿਆਹੇ, ਫੇਰ ਤਾਂ ਅਸੀਂ ਮੰਨ ਲਈਏ ਵੀ ਨੂੰਹਾਂ ਅੰਦਰੋਂ ਅੰਦਰੀ ਨੂੰਹਾਂ ਲੜਾਉਂਦੀਆਂ ਨੇ। ਪਰ ਯਾਰ ਤੁਸੀਂ ਜਦੋਂ ਨੂੰਹਾਂ ਆ ਗਈਆਂ ਫੇਰ ਤੁਸੀਂ ਕਿਵੇਂ ਕੱਟੋਗੇ? ਤੁਸੀਂ ਤਾਂ ਹੁਣੀ ਆਪਦੇ ਪਰਿਵਾਰ ਨਾਲ ਨਹੀਂ ਕੱਟ ਰਹੇ। ਮੈਂ ਬੀਬੀ ਨੂੰ ਵੀ ਕਹਿਣਾ, ਬੀਬੀ ਤੂੰ ਵੀ ਨਿਮਰਤਾ ਚ ਆ, ਤੇਰਾ ਪਤੀ ਪਰਮੇਸ਼ਰ ਹੈ, ਅੰਮ੍ਰਿਤ ਛਕਿਆ ਹੋਇਆ ਹੈ, ਜੇ ਕੋਈ ਉਹ ਚ ਗਲਤੀ ਹੋਊਗੀ ਤਾਂ ਇਹਨੂੰ ਨਹੀਂ ਕੁਝ ਕਹਿਣਾ, ਸਾਨੂੰ ਫੋਨ ਕਰਨਾ ਹੈ, ਠੀਕ ਹੈ? ਅੱਛਾ ਕਾਕੇ, ਤੈਂ ਵੀ ਭਾਈ ਜਿਹੋ ਜਿਹਾ ਤੇਥੋਂ ਕੰਮ।
ਮੇਰੀ ਗੱਲ ਸੁਣੋ ਜੀ।
ਹਾਂਜੀ।
ਮੈਂ ਆਪਦਾ ਆਪ ਕੰਮ ਕਰੂੰਗਾ, ਮੈਂ ਨਾਲ ਨਹੀਂ ਰਹਿਣਾ ਬਸ।
ਅਸੀਂ ਵੀ ਰਹਿਣਾ ਨਹੀਂ।
ਇਹ ਤਾਂ ਗੱਲ ਇਹ ਹੋ ਗਈ ਬਾਬਾ, ਉਹਨੇ ਨਾਲ ਤਾਂ ਉਹ ਮੁੰਡਾ ਹੈ ਛੋਟਾ, ਕੀ ਨਾਮ ਹੈ ਛੋਟੇ ਭਾਈ? ਸਤਨਾਮ ਸਿੰਘ। ਤੇ ਇੱਧਰ ਮਾਂ ਤੇ ਧੀ ਨਾਲ ਇਹ ਮੁੰਡਾ ਹੈ, ਯਾਨੀ ਕਿ ਤਿੰਨੇ ਅੱਡੋ ਅੱਡ ਘਰ ਦੇ ਵਿੱਚ ਜੇ ਕਹਿ ਦਈਏ ਦੋ ਧੜੇ ਬਣ ਗਏ। ਤਿੰਨ ਆਪਣੇ ਸਾਹਮਣੇ ਖੜੇ ਨੇ, ਧੀ ਖੜੀ ਹੈ, ਮਾਂ ਖੜੀ ਹੈ, ਮੁੰਡਾ ਖੜਾ ਵੱਡਾ। ਕੀ ਨਾਮ ਹੈ ਬਾਈ ਤੇਰਾ? ਅੰਮ੍ਰਿਤਪਾਲ ਸਿੰਘ। ਤੇ ਇੱਧਰ ਬਾਪ ਪੁੱਤ ਬੈਠੇ ਨੇ, ਆਪ ਚ ਧੜੇਬੰਦੀ ਹੋ ਗਈ। ਵਧੀਆ ਪਰਿਵਾਰ ਹੈ, ਕਰੋੜਾਂ ਰੁਪਈਏ ਦੀ ਜਗ੍ਹਾ ਜੇ ਕਹਿ ਦਈਏ ਧਨੌਲੇ ਦੇ ਵਿੱਚ।
ਅਸੀਂ ਯਾਰ ਅਸੀਂ ਤਾਂ ਇਹਨਾਂ ਦਾ ਕਰਾਉਣ ਆਏ ਤੇ ਸਮਝੌਤਾ, ਪਰ
ਲਾ ਬਾਬੇ।
ਬਾਬਾ ਜੀ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਇਸ ਤੋਂ ਬਾਅਦ ਮੈਂ ਬੋਲਦਾ ਨਹੀਂ, ਬਾਹਰ ਹੀ ਵਗ ਜੂੰਗਾ ਬਸ। ਜਿਹੜੇ ਥਾਣੇ 'ਚ ਪਰਚਾ ਹੋਇਆ, ਉਹ ਬੰਦੇ ਦਾ ਨੰਬਰ ਹੈਗਾ। ਉਹ ਬੰਦੇ ਨੇ ਸਿਰਫ ਇੱਕ ਗੱਲ ਕਹੀ ਸੀ, ਜਦੋਂ ਮੈਂ ਇਹ ਬੰਦੇ ਦੇ ਦਾੜੀ ਹੱਥ ਪਾਇਆ, ਜਦੋਂ ਇਹਨੂੰ ਇਹਦੇ ਖਸਮ ਬਣਾਏ ਨੇ ਕੁੜੀ ਦੇ ਮਾਂ ਦੇ, ਉਹਨੇ ਬੰਦੇ ਨੇ ਇੱਕ ਗੱਲ ਕਹੀ ਸੀ, ਕਹਿੰਦਾ ਤੇ ਗਾਹ ਪਾ ਦੂੰ ਕੋਟ ਕੋਟ, ਕਹਿੰਦਾ ਜੇ ਤੂੰ ਕਹਿੰਦਾ ਜਿੱਥੇ ਮਰਜ਼ੀ ਰਹਿ ਇਹਨਾਂ ਨੂੰ ਲੈ ਕੇ, ਕਹਿੰਦਾ ਠੀਕ ਹੈ, ਸੁਣ ਲਓ ਗੱਲ ਹੁਣ ਧਿਆਨ ਨਾਲ, ਸਾਰੇ ਸੁਣ ਲਓ ਧਿਆਨ ਨਾਲ। ਕਹਿੰਦਾ ਵੀ ਜਿੱਥੇ ਮਰਜ਼ੀ ਰਹਿ ਇਹਨਾਂ ਨੂੰ ਲੈ ਕੇ, ਕਹਿੰਦਾ ਤੂੰ ਇਹਨਾਂ ਦੀ ਜਗ੍ਹਾ 'ਚ ਪੈਰ ਨਹੀਂ ਪਾਉਣਾ, ਕਹਿੰਦਾ ਜੇ ਤੈਂ ਇੱਥੇ ਪੈਰ ਪਾਤਾ, ਕਹਿੰਦਾ ਤੇਰਾ ਮੋਰ ਬਣਾ ਦੂੰ ਮੈਂ। ਤੇ ਇਸ ਤੋਂ ਬਾਅਦ ਜਦੋਂ ਸਾਰਾ ਕੁਝ ਹੋ ਗਿਆ, ਚਾਰ ਵਾਰ ਇਹ ਬੰਦਾ ਆਇਆ ਇਹਨਾਂ ਨੂੰ ਲੈਣ, ਦੱਸ ਹੁਣ ਕੀ ਕਰੀਏ?
ਤੁਸੀਂ ਯਾਰ ਸਾਡੀ ਵੀ ਨਹੀਂ ਪਰਵਾਹ ਮੰਨਦੇ ਦੋਏ।
ਕਹਿੰਦਾ ਘੱਟੇ ਦੇਖ ਲਓ ਮੈਂ।
ਹਾਂ, ਤੁਸੀਂ ਦੋਏ ਮਤਲਬ ਦੇਖ ਲਓ, ਤੁਸੀਂ ਕਿਉਂ ਮਰਵਾਉਂਦੇ ਹੋ ਉਹਨਾਂ ਨੂੰ?
ਜਿੱਥੇ ਮਰਜ਼ੀ ਰਹੀਏ ਅਸੀਂ।
ਜਿੱਥੇ ਮਰਜ਼ੀ।
ਹਿੱਸਾ ਲੈ ਕੇ ਅਸੀਂ ਜਿੱਥੇ ਮਰਜ਼ੀ ਰਹੀਏ।
ਇਹਨਾਂ ਨਾਲ ਰਹਿਣਾ ਨਹੀਂ।
ਅਸੀਂ ਇਹਨਾਂ ਨਾਲ ਨਹੀਂ ਰਹਿਣਾ ਜੀ। ਇੱਥੇ ਅਸੀਂ ਇਸ ਜਗ੍ਹਾ 'ਤੇ ਨਹੀਂ ਰਹਿਣਾ ਇਹਨਾਂ ਨਾਲ।
ਛੱਡ ਦੋ ਹੱਕ, ਇਹ ਨਾ ਤੁਹਾਡੀ ਜਾਨ ਲੈ ਲੂੰ ਮੈਂ ਹੁਣ 1 ਮਿੰਟ 'ਚ ਕਰ ਦੂੰ ਫੈਸਲਾ। ਹਿੱਸਾ ਛੱਡ ਦੇ, ਮੈਂ ਇੱਕ ਵਾਰ ਕਹਿਣਾ ਤੈਨੂੰ, ਮੈਂ ਸਹੀ ਗੱਲ ਦੱਸਾਂ।
ਹੋ ਗਿਆ, ਹੁਣ ਤੁਸੀਂ ਆਕੜ ਕਰਨੀ ਤੁਸੀਂ।
ਫਿਰ ਹੁਣ ਇਹਦੇ
ਤੁਸੀਂ ਕਾਹਤੋਂ ਇਹ ਕਾਹਤੋਂ ਆਪ ਹੁਣ ਆਕੀ ਹੋ ਗਏ, ਹੁਣ ਤੁਸੀਂ ਆਕੀ ਹੋ ਗਏ।
ਕਿਵੇਂ ਦੇਖਦੇ ਹੋ ਜੀ ਇਹ ਗੱਲ ਨੂੰ?
ਤੁਸੀਂ ਆਪਦਾ ਵਸਾਉਣ ਦਾ ਕੰਮ ਕਰੋ, ਤੁਸੀਂ ਘਰ ਨਹੀਂ ਵਸਾ ਸਕਦੇ। ਲੈ ਸਾਲੇ ਬਣੇ ਨੇ, ਜਿਆਦੇ ਤੇ ਉੱਧਰ ਦਿਖਾਉਂਦੇ ਨੇ। ਲੈ, ਇਹ ਕੋਈ ਗੱਲ ਹੈ ਕੋਈ ਇਹ ਤੁਹਾਡੀ? ਇਹ ਆਹ ਇਕੱਲੇ ਹੀ ਸਿਰ ਸਾਲਾ ਕਿੱਦਾਂ ਜਿਹਾ
ਕਿਉਂ ਬਾਬਾ, ਇਹ ਤਾਂ ਆਪੇ ਕਹੀ ਜਾਂਦੇ ਨੇ ਵੀ ਅਸੀਂ ਬਸਣਾ ਨਹੀਂ।
ਫਿਰ ਬੋਲੋ ਬਾਬਾ ਜੀ।
ਮਾਂ ਕਹਿ ਰਹੀ ਹੈ, ਧੀ ਕਹਿ ਰਹੀ ਹੈ ਵੀ ਅਸੀਂ ਉਰੇ ਨਹੀਂ ਰਹਿਣਾ ਕਹਿੰਦੇ।
ਰਹਿਣਾ ਨਹੀਂ, ਫਿਰ ਸਾਨੂੰ ਕਾਹਦੇ ਵਾਸਤੇ ਲਿਆਏ ਤੇਰੇ? ਸਾਨੂੰ ਮਿੱਟੀ ਕਢਾਉਣ ਲਿਆਏ ਤੇਰੇ? ਨਹੀਂ, ਸਾਨੂੰ ਕਿਹੜਾ ਉਰੇ ਮਿੱਟੀ ਕਢਾਉਣ ਵਾਸਤੇ ਲਿਆਏ ਤੇ? ਫਿਰ ਉੱਥੇ ਉਰੇ ਸਾਥੋਂ ਕੀ ਧਾਰ ਕਢਾਉਣੀ ਸੀ? ਉੱਥੇ ਤਾਂ ਸਾਨੂੰ ਉਰੇ ਕਾਹਦੇ ਵਾਸਤੇ ਲੈ ਕੇ ਆਇਆ?
ਇਹ ਤਾਂ ਕਹਿੰਦਾ ਮੈਂ ਰੱਖਣ ਨੂੰ ਤਿਆਰ ਆਂਗਾ। ਕਿਉਂ ਬਾਬਾ ਜੀ, ਤਿਆਰ ਹੈ ਰੱਖਣ ਨੂੰ?
ਇਹ ਤਿਆਰ ਨਹੀਂ ਰੱਖਣ ਨੂੰ। ਇਹ ਕਹਿੰਦਾ ਵੀ ਅਸੀਂ ਖਰਚਾ ਪਾਣੀ ਵੀ ਸਾਰਾ ਦੇਵਾਂਗੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣੇ ਜਥੇਬੰਦੀ ਕੋਲੇ ਨਾਗਲੇ ਪਿੰਡ ਤੋਂ ਮਸਲਾ ਆਇਆ ਸੀਗਾ, ਜੋ ਕਿ ਅੱਜ ਦੋਨਾਂ ਪਰਿਵਾਰਾਂ ਦਾ ਸਮਝੌਤਾ ਕਰਾਇਆ ਗਿਆ ਹੈਗਾ। ਸਿੰਘਾਂ ਦੀ ਜਥੇਬੰਦੀ ਖੜੀ ਹੈਗੀ, ਮੋਤਬਰ ਬੰਦੇ ਵੀ ਖੜੇ ਨੇਗੇ। ਆਓ ਆਪਾਂ ਗੱਲਬਾਤ ਕਰਦੇ ਹਾਂ ਜੀ। ਇਹ ਹਨ ਭਾਈ ਗੁਰਤੇਜ ਸਿੰਘ ਸੁਪੁੱਤਰ ਜੋਗਿੰਦਰ ਸਿੰਘ ਪਿੰਡ ਧਨੌਲੇ ਤੋਂ। ਇਹ ਪਿਤਾ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਗੱਲਬਾਤ ਹੈ ਜੀ?
ਕੋਈ ਗੱਲਬਾਤ ਨਹੀਂ ਬਾਈ, ਪਰਿਵਾਰ ਦਾ ਹੀ ਮਸਲਾ ਸੀਗਾ। ਠੀਕ ਆ, ਸਾਰੇ ਠੀਕ ਠਾਕ ਆ।
ਤੇ ਹੁਣ ਤੁਸੀਂ ਆਪਣੇ ਪਰਿਵਾਰ ਨੂੰ ਰੱਖੋਗੇ ਕੋਲੇ?
ਹਾਂ ਜੀ, ਹਾਂ, ਇਕੱਠੇ।
ਸਮਝੌਤਾ ਤੁਹਾਡਾ ਸਾਰਿਆਂ ਦਾ? ਹਾਂ ਭਾਈ।
ਹਾਂ, ਠੀਕ ਹੈ ਬਾਬਾ ਜੀ।
ਰਹੋਗੇ ਤੁਸੀਂ ਉਰੇ?
ਹਾਂਜੀ, ਹਾਂਜੀ।
ਰਲ ਮਿਲ ਕੇ ਰਹੋ ਭਾਈ ਆਪਦਾ, ਠੀਕ ਆ?
ਹਾਂਜੀ।
ਆਪ ਤਾਂ?
ਹਾਂਜੀ ਬਾਬਾ ਜੀ, ਸਾਰੇ ਰਲ ਮਿਲ ਕੇ ਰਹਾਂਗੇ।
ਬਸ ਸਾਰੇ ਪਿਆਰ ਨਾਲ ਰਹੋ ਜੀ, ਕੋਈ ਗੱਲਬਾਤ ਨਾ ਆਵੇ ਕਿਸੇ ਦੀ, ਠੀਕ ਹੈ ਜੀ। ਇੱਧਰ ਰਿਸ਼ਤੇਦਾਰ ਖੜੇ ਨੇ ਜੀ, ਸਾਰੇ ਮੋਤਬਰ ਬੰਦੇ ਖੜੇ ਨੇ ਪਿੰਡ ਦੇ, ਹਨਾ। ਤੇ ਦੋਨੇ ਪਰਿਵਾਰਾਂ ਦਾ ਸਮਝੌਤਾ ਹੋ ਗਿਆ ਜੀ, ਦੋਨੇ ਪਰਿਵਾਰ ਹੁਣ ਰਲ ਮਿਲ ਕੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।